ਇੱਕ ਵਾਰ ਨਾ ਇੱਕ ਸੇਠ ਸੇਠਾਣੀ ਸੀਗੇ ਤੇ ਉਹ ਬੜੇ ਤਕੜੇ ਰੱਬ ਦੇ ਭਗਤ ਸੀਗੇ। ਜਿੱਥੇ ਵੀ ਕਿਤੇ ਉਹਨਾਂ ਦੇ ਜੋ ਮਹਾਤਮਾ ਸੀ, ਗੁਰੂ ਸੀ, ਉਹਨਾਂ ਦਾ ਉਪਦੇਸ਼ ਹੋਣਾ ਨਾ, ਉਹਨਾਂ ਨੇ ਪੁੱਜ ਕੇ ਸੁਣਨ ਜਾਣਾ। ਦੂਰ ਨੇੜੇ ਕਿਤੇ ਵੀ ਉਹਨਾਂ ਹਰ ਵਾਰ ਪਹੁੰਚਣਾ। ਉਹਨਾਂ ਨੇ ਘਰੇ ਇੱਕ ਤੋਤਾ ਰੱਖਿਆ ਹੋਇਆ ਪਿੰਜਰੇ 'ਚ। ਇੱਕ ਦਿਨ ਉਹ ਉਪਦੇਸ਼ ਤੇ ਜਾਣ ਲੱਗੇ ਤੇ ਤੋਤਾ ਉਹਨਾਂ ਨੂੰ ਕਹਿੰਦਾ ਵੀ ਸੇਠ ਜੀ, ਏਦਾਂ ਕਰਿਓ, ਆਪਣੇ ਗੁਰੂ ਨੂੰ ਪੁੱਛਿਓ ਵੀ ਮੁਕਤੀ ਦਾ ਕੀ ਸੰਦੇਸ਼ ਹੈ। ਸੇਠ ਨੇ ਇਵੇਂ ਕੀਤਾ, ਸਤਸੰਗ ਸੁਣਿਆ ਉੱਥੇ ਜਾ ਕੇ। ਜਦੋਂ ਸਤਸੰਗ ਸਮਾਪਤ ਹੋਇਆ ਤੇ ਉਹ ਮਹਾਂਪੁਰਸ਼ਾਂ ਕੋਲ ਗਿਆ, ਉਹਨਾਂ ਨੂੰ ਕਹਿੰਦਾ, ਮਹਾਂਪੁਰਸ਼ੋ, ਸਾਡੇ ਨਾ ਘਰੇ ਇੱਕ ਤੋਤਾ ਹੈ ਪਿੰਜਰੇ 'ਚ ਰੱਖਿਆ ਹੋਇਆ, ਅਸੀਂ ਬਹੁਤ ਸੇਵਾ ਕਰਦੇ ਉਹਦੀ। ਤੇ ਅੱਜ ਮੈਂ ਆਉਣ ਲੱਗਾ ਤੇ ਉਹਨਾਂ ਨੇ ਮੈਨੂੰ ਆਖਿਆ ਵੀ ਗੁਰੂ ਜੀ ਨੂੰ ਪੁੱਛੋ ਵੀ ਮੁਕਤੀ ਦਾ ਕੀ ਸੰਦੇਸ਼ ਹੈ। ਇੰਨਾ ਸੁਣਦਿਆਂ ਹੀ ਗੁਰੂ ਜੀ ਨਾ ਉੱਥੇ ਹੀ ਡਿੱਗ ਪਏ। ਹੁਣ ਭਗਤ ਨੇ ਸੋਚਿਆ ਪਤਾ ਨਹੀਂ ਕੀ ਹੋ ਗਿਆ। ਉਹ ਭੱਜਾ ਭੱਜਾ ਆਪਦੇ ਘਰੇ ਆਇਆ। ਜਦੋਂ ਘਰੇ ਆਇਆ ਤੇ ਤੋਤਾ ਪੁੱਛਦਾ ਵੀ ਸੇਠ ਜੀ, ਪੁੱਛ ਕੇ ਆਏ ਹੋ ਗੁਰੂ ਜੀ ਨੂੰ? ਉਹ ਆਂਹਦਾ, ਹਾਂ। ਆਂਹਦਾ, ਫੇਰ ਕੀ ਹੋਇਆ? ਉਹਨੇ ਸਾਰੀ ਉਹ ਗੱਲ ਦੱਸਤੀ। ਅਗਲੇ ਦਿਨ ਫੇਰ ਉਸੇ ਬਾਬੇ ਦਾ ਸਤਸੰਗ ਸੀਗਾ। ਸੇਠ ਸੇਠਾਣੀ ਜਾਣ ਵਾਸਤੇ ਤਿਆਰ ਹੋਏ। ਉਹਨਾਂ ਚੋਰੀ ਕੁੱਟੀ ਵੀ ਜਾਣ ਲੱਗੇ, ਚਲੋ ਤੋਤੇ ਨੂੰ ਪਾ ਜਾਂਦੇ ਆਂ। ਉਹ ਜਦੋਂ ਤੋਤੇ ਦੇ ਪਿੰਜਰੇ ਕੋਲ ਗਏ ਤੇ ਤੋਤਾ ਪਿੰਜਰੇ ਦੇ ਵਿੱਚ ਡਿੱਗਿਆ ਪਿਆ। ਸੇਠ ਨੇ ਸੋਚਿਆ, ਯਾਰ, ਇਹਨੂੰ ਪਤਾ ਨਹੀਂ ਕੀ ਹੋ ਗਿਆ ਏ। ਉਹਨੇ ਜਦੋਂ ਪਿੰਜਰਾ ਖੋਲ੍ਹਿਆ ਤੇ ਤੋਤਾ ਫੁਰਰ ਦੇਣੀ ਉਡਾਰੀ ਮਾਰ ਗਿਆ। ਸੇਠ ਨੂੰ ਕੋਈ ਸਮਝ ਨਾ ਆਈ ਵੀ ਇਹ ਕੀ ਬਣਿਆ ਏ। ਉਹ ਮਹਾਤਮਾ ਕੋਲ ਗਿਆ, ਉਹਨੇ ਸਾਰੀ ਗੱਲ ਦੱਸੀ ਵੀ ਮਹਾਤਮਾ ਜੀ, ਮੈਂ ਏਦਾਂ ਕੀਤਾ ਤੇ ਉਹ ਤੋਤਾ ਉੱਡ ਗਿਆ ਮੇਰਾ। ਮਹਾਤਮਾ ਕਹਿੰਦੇ ਵੀ ਅਧਿਆਤਮ ਐਸੀ ਚੀਜ਼ ਏ, ਇਹਦੇ ਵਿੱਚ ਇਸ਼ਾਰਾ ਹੀ ਕਾਫੀ ਹੁੰਦਾ ਏ। ਤੋਤੇ ਨੇ ਮੈਨੂੰ ਤਰੀਕਾ ਪੁੱਛਿਆ ਮੁਕਤੀ ਦਾ, ਮੈਂ ਜੋ ਕੱਲ੍ਹ ਤੇਰੀ ਗੱਲ ਸੁਣ ਕੇ ਡਿੱਗਿਆ ਸੀਗਾ, ਤੂੰ ਉਵੇਂ ਉਹਨੂੰ ਦੱਸਤਾ, ਉਹ ਸਮਝ ਗਿਆ ਵੀ ਮੁਕਤੀ ਦਾ ਇਹੀ ਉਪਦੇਸ਼ ਹੈ। ਸੋ ਦੋਸਤੋ, ਅਧਿਆਤਮ ਦਾ ਘਰ ਬੜੀ ਦੂਰ ਹੈ। ਜੇ ਤੁਹਾਡਾ ਕੋਈ ਵੀ ਗੁਰੂ ਪੀਰ ਹੈ, ਤੁਸੀਂ ਕਿਸੇ ਵੀ ਧਰਮ ਦੇ ਹੋ, ਤੇ ਜੋ ਗੁਰੂ ਪੀਰਾਂ ਨੇ ਆਖਿਆ ਹੈ, ਉਹਨਾਂ ਦੇ ਇਸ਼ਾਰੇ ਨੂੰ ਸਮਝੋ। ਐਵੇਂ ਫਾਲਤੂ ਦੀਆਂ ਬਹਿਸਾਂ 'ਚ ਪੈ ਕੇ, ਗੱਲਾਂ 'ਚ ਪੈ ਕੇ ਆਪਦਾ ਟਾਈਮ ਨਾ ਬਰਬਾਦ ਕਰੋ। ਗੁਰੂ ਪੀਰ ਫਕੀਰ ਕੀ ਕਹਿੰਦਾ ਹੈ, ਤੁਹਾਡੇ ਧਰਮ ਗ੍ਰੰਥ ਕੀ ਕਹਿੰਦੇ ਨੇ, ਇਹਨਾਂ ਚੀਜ਼ਾਂ ਨੂੰ ਸੁਣੋ, ਉਹਨਾਂ ਅਸੂਲਾਂ ਤੇ ਚੱਲੋ, ਤਾਂ ਇਹ ਸਮਾਜ ਵੀ ਵਧੀਆ ਬਣ ਜਾਏਗਾ, ਤੁਹਾਡੀ ਜ਼ਿੰਦਗੀ ਵੀ ਵਧੀਆ ਬਣ ਜਾਏਗੀ, ਕਦੇ ਕੋਈ ਦੁੱਖ ਤਕਲੀਫ ਨਹੀਂ ਆਏਗੀ।